ਪਰ ਮੈਂ ਇਹੀ ਗੱਲ ਬੇਨਤੀ ਕਰਾਂਗਾ ਮੁੱਖ ਮੰਤਰੀ ਸਾਹਿਬ ਨੂੰ ਕਿ ਤੁਹਾਡੀ ਹਾਰ ਨਿਸ਼ਚਿਤ ਧਿਕਰੀ ਹੈ ਮੇਰੇ ਲੋਕ ਇੱਕ ਸ਼ਰਾਬ ਦੀ ਬੋਤਲ ਦੇ ਵੇਚਣ ਵਾਲੇ ਨਹੀਂ ਹੈ ਜਿੱਦਾਂ ਧਮਕੀਆਂ ਆ ਰਹੀਆਂ ਇਹ ਲੋਕ ਮੇਰਾ ਸ਼ਾਂਤਕ ਮਰਡਰ ਕਰ ਸਕਦੇ ਅੱਜ ਬਦਮਾਚਾ ਸਮੇਦ ਜਲੰਧਰ ਵੈਸਟ ਨੂੰ ਘੇਰਿਆ ਪਿਆ ਤਾਂ ਵੀ ਮੇਰੇ ਲੋਕ ਨਹੀਂ ਘਬਰਾ ਰਹੇ ਪਰ ਮੈਂ ਇਹੀ ਗੱਲ ਬੇਨਤੀ ਕਰਾਂਗਾ ਮੁੱਖ ਮੰਤਰੀ ਸਾਹਿਬ ਨੂੰ ਕਿ ਤੁਹਾਡੀ ਹਾਰ ਨਿਸ਼ਚਿਤਕਰੀ ਹੈ ਪਰ ਮੇਰੇ ਲੋਕ ਬਕਾਊ ਨਹੀਂ ਹੈ ਮੇਰੇ ਲੋਕ 200 ਰੁਪਏ ਦੇ ਰਾਸ਼ਨ ਦੇ ਵਿਕਣ ਵਾਲੇ ਨਹੀਂ ਹੈ ਮੇਰੇ ਲੋਕ ਇੱਕ ਸੂਟ ਦੇ ਵਿਕਣ ਵਾਲੇ ਨਹੀਂ ਹੈ ਮੇਰੇ ਲੋਕ ਇੱਕ ਸ਼ਰਾਬ ਦੀ ਬੋਤਲ ਦੇ ਵਿਕਣ ਵਾਲੇ ਨਹੀਂ ਹੈ ਜਲੰਧਰ ਵੈਸੇ ਲੋਕਾਂ ਦਾ ਬਹੁਤ ਜਿਹੜੀ ਵੈਲਿਊ ਹੈ ਉਹ ਕਰੋੜਾਂ ਅਰਬਾਂ ਰੁਪਏ ਹੈ ਅੱਜ ਬੜਾ ਮਨ ਦੁਖੀ ਹੈ ਕਿ ਜਸਟਿੰਮ ਕੱਲ ਰਾਤ ਦਾ ਮੈਂ ਤੁਹਾਡੇ ਸਾਹਮਣੇ ਆ ਤੁਸੀਂ ਸਾਰੇ ਚੈਨਲ ਨੇ ਸਪੋਰਟ ਕੀਤੀ ਹੈ ਸਾਰੇ ਸਾਰੇ ਚੈਨਲ ਨੇ ਸਪੋਰਟ ਕੀਤੀ ਹੈ ਕਲ ਕਿੰਨੇ ਬੰਦੇ ਵੜਾਇਆ ਕਿੰਨਾ ਰਸਣ ਵੜਾਇਆ ਸਾਰਿਆਂ ਨੂੰ ਕੁਸਤ ਛੱਡ ਦਿੱਤਾ ਸਾਰਿਆਂ ਨੂੰ ਸਰਕਾਰ ਮਦਦ ਕਰ ਰਹੀ ਹੈ 5000 ਪੈਕਟ ਕਲ ਰਸਣ ਦਾ ਵੜਿਆ 2500 ਦਾ ਸੂਟ ਵੜਿਆ ਪਰ ਅੱਜ ਉਹਨਾਂ ਦੇ ਜਿਹੜੇ ਲੋਕ ਹੈ ਉਹ ਕਿਸਮੂ ਨਾ ਵੋਟ ਮੰਗਰੇ ਸ਼ਰਮ ਚਾਹੀਦੀ ਹੈ ਮੈਂ ਇਹੀ ਕਵਾਂਗਾ ਕਿ ਮੇਰੇ ਕੋਲ ਪੈਸੇ ਵੀ ਨਹੀਂ ਹੈ ਮੇਰੇ ਕੋਲ ਸ਼ਰਾਬ ਵੀ ਨਹੀਂ ਸੀ ਮੇਰੇ ਕੋਲ ਸੂਟ ਵੀ ਨਹੀਂ ਸੀ ਮੇਰੇ ਕੋਲ ਮੇਰੇ ਪਰਿਵਾਰ ਦੇ ਲੋਕ ਜਲੰਧਰ ਵਸਦੇ ਉਹ ਹੈ ਜਿਨ੍ਹਾਂ ਕਰਕੇ ਅੱਜ ਮੈਂ ਇੱਥੇ ਖੜਾ ਸ਼ਾਇਦ ਮੈਂ ਵੀ ਆਪਣੇ ਆਪ 'ਚ ਡਾਵਾ ਡੋਲ 'ਚ ਕਿਦੇ ਬੈਕਫੁੱਟ ਤੇ ਚਲਾ ਜਾਂਦਾ ਕਿਉਂਕਿ ਮੈਨੂੰ ਡਰ ਬਹੁਤ ਆਜੇ ਮੈਨੂੰ ਧਮਕੀ ਆ ਰਹੀ ਹੈ ਲੋਕ ਮਾਰਨਗੇ ਧਮਕੀਆਂ ਦੇ ਰਿਹਾ ਹੈ ਮੇਰੇ ਫੋਨਾਂ ਤੇ ਫੋਨ ਕਰ ਰਿਹਾ ਹੈ ਮੇਰਾ ਫੋਨ ਦਈਓ ਫੋਨ ਇਹ ਦੇਖੋ ਕਿਦਾਂ ਦੇ ਹਾਲਾਤ ਬਣਿਆ ਮਾਈਕ ਡਾਊਨ ਕਰ ਲਓ ਫੇਸ ਤੇ ਨਾ ਇਹ ਜਿਹੜਾ ਪੈਨਸਲ ਇਹ ਜਨਤਾ ਕਰੇਗੀ ਮੈਨੂੰ 15 ਮਿੰਟ ਪਹਿਲਾਂ ਫੋਨ ਆ ਰਿਹਾ ਕਿਸੇ ਦਾ ਕਿ ਤੈਨੂੰ ਤੇਰਾ ਦੋ ਵਾਰ ਚੱਕ ਕੇ ਲੈ ਜਾਗੇ ਚੱਕ ਕੇ ਆਡੀਓ ਵਾਜੀ ਆਡੀਓ ਵੀ ਹੈ ਬਿਲਕੁਲ ਮੈਂ ਨੂੰ ਪੁੱਛੇ ਮੈਂ ਕਹ ਲਿਆ ਦੇ ਨਜ਼ਾਇਜ਼ ਕਲੋਣੀਆਂ ਦੇ ਬੱਚੇ ਨਜ਼ਾਇਜ਼ ਕਲੋਣੀਆਂ ਖੱਤਰ ਵਾਲੇ ਲੋਕ ਮੈਨੂੰ ਧਮਕੀਆਂ ਦੇ ਰਿਹਾ 15 ਮਿੰਟ ਪਹਿਲੇ ਫੋਨ ਆਇਆ ਪਤਾ ਨਹੀਂ ਕੌਣ ਹੈ ਕਹਿੰਦੇ ਤੈਨੂੰ ਜ਼ਮੀਨ ਤੇ ਵੜਾਵਾਂਗੇ ਤੈਨੂੰ ਗਾਣਾ ਚੱਲ ਰਿਹਾ ਮੈਂ ਕਿਸ ਮੋਰ ਤੇ ਜੀਵਾਂ ਅੱਜ ਮੇਰਾ ਪਰਿਵਾਰ ਖਤਰੋ ਦੇ ਵਿੱਚ ਐ ਇਹ ਜਿਹੜੀ ਕਾਲ ਮੈਨੂੰ 11:05 ਤੇ ਆਈ ਐ ਤੁਹਾਨੂੰ ਥੋੜੀ ਦਿਨ ਪਹਿਲਾਂ 99815 14732 99815 14732 ਕਦੋਂ ਫੋਨ ਕਿਦੋਂ ਆਇਆ 8:05 11:05 ਹੁਣੀ 15 ਮਿੰਟ ਪਹਿਲੇ ਥੋੜੇ ਦਿਨ ਪਹਿਲਾਂ ਜਿਹੜੀ ਕਾਲ ਰਿਕਾਰਡਿੰਗ ਦੀ ਚਰਚਾ ਆਈ ਸੀ ਉਹ ਨਾਲ ਰਿਲੇਟਡ ਤਾਂ ਹੀ ਲੱਗਦੀ ਐ ਅੱਜ ਲੋਕਾਂ ਨੂੰ ਬਾਰੇ ਲੋਕਾਂ ਨੂੰ ਕੋਰਡਿੰਗ ਲੈਣੀ ਹੈ ਆਜ ਲੋਕਤੰਤਰ ਦਾ ਮਤਦਾਨ ਦਾ ਦੇਣਾ ਹੈ ਸੀਟਾ ਸੀਟਾ ਇਲੈਕਸ਼ਨ ਕਮਿਸ਼ਨ ਜ਼ਿਲ੍ਹਾ ਪ੍ਰਸ਼ਾਸਨ ਕਿੱਥੇ ਸਾਰੇ ਸੁੱਤੇ ਪਏ ਸਾਰੇ ਅੱਜ ਸਰਕਾਰ ਦੀ ਘੱਟ ਪੁੱਤ ਨਹੀਂ ਬਣੇ ਮੈਂ ਤੁਹਾਡੇ ਕੋਲ ਹੀ ਬੇਨਤੀ ਕਰਦਾ ਕਿ ਮੈਨੂੰ ਬਚਾ ਲਓ ਸ਼ਾਇਦ ਮੇਰਾ ਪਰਿਵਾਰ ਮੇਰਾ ਫਰੇ ਆਮ ਆਦਮੀ ਪਾਰਟੀ ਮੇਰਾ ਪਰਿਵਾਰ ਮੇਰੇ ਹਾਲਾਤ ਬੜੇ ਬੁਰੇ ਆ ਮੇਰਾ ਪਰਿਵਾਰ ਸੇਫ ਨਹੀਂ ਲੱਗਦਾ ਮੈਨੂੰ ਮੇਰੇ ਕੋਲ ਸਿਰਫ ਸਿਰ ਮੇਰੇ ਲੋਕ ਆ ਤੁਸੀਂ ਲੋਕੋ ਬਾਕੀ ਮੇਰੇ ਹਾਲਾਤ ਬਹੁਤ ਬੁਰੇ ਆ ਮੈਨੂੰ ਲੱਗਦਾ ਕਿ ਇਹ ਲੋਕ ਮੇਰਾ ਸ਼ਾਂਤ ਕਤਲ ਕਰ ਦੇਣਗੇ ਜਿੱਦਾਂ ਧਮਕੀਆਂ ਆ ਰਹੀਆਂ ਇਹ ਲੋਕ ਮੇਰਾ ਸ਼ਾਮ ਤੱਕ ਮਰਡਰ ਕਰ ਦੇਣਗੇ ਇਹ ਤੁਹਾਡੇ ਸਾਹਮਣੇ ਹੈ ਕਿ ਕੌਣ ਕਿੱਥੇ ਗਈ ਪੁਲਿਸ ਕਿੱਥੇ ਕੇ ਲੋਕ ਮੈਨੂੰ 15 ਮਿੰਟ ਪਹਿਲੇ ਕੈਂਡੀਡੇਟ ਨੂੰ ਫੋਨ ਆ ਰਿਹਾ ਕੈਂਡੀਡੇਟ ਨੂੰ ਧਮਕੀਆਂ ਦੇ ਰਿਹਾ ਕਿ ਗੋਲੀਆਂ ਮਾਰ ਦੇਵਾਂਗੇ ਕਿੱਥੇ ਕਿੱਥੇ ਸਰਕਾਰ ਕੋਈ ਸ਼ਿਕਾਇਤ ਕੋਈ ਸੁਣਦਾ ਪਿਆ ਕੱਲ ਰਾਤ ਦੇ ਬੰਦੇ ਫੜਾਏ ਕਿੱਥੇ ਹੋ 5000 ਅਕੜ ਬੁਲਾਏ ਕਿੱਥੇ ਹੈ ਮੈਂ ਆਪਣੇ ਲੋਕਾਂ ਨੂੰ ਬੇਨਤੀ ਕਰਦਾ ਕਿ ਸੱਚੋ ਝੂਠ ਦੀ ਲਈ ਤੁਸੀਂ ਲੜਨੀ ਹੈ ਮੈਂ ਤੁਹਾਡੇ ਕਰਕੇ ਖੜਾ ਹਾਂ ਮੇਰੇ ਕੋਲ ਸਿਰਫ ਸਿਰਫ ਮੇਰਾ ਵੈਸਾ ਦਾ ਮੇਰਾ ਪਰਿਵਾਰ ਹੈ ਮੇਰਾ ਵਰਸਿਸ ਸਰਕਾਰ ਅਸਲੇ ਹੋਇਆ ਬਿਲਕੁਲ ਕਲੀਅਰ ਹੈ ਕਲੀਅਰ ਹੈ ਜੀ ਅੱਜ ਹਾਲਾਤ ਬਹੁਤ ਬੁਰੀ ਹੋ ਚੁੱਕੇ ਆ ਅੱਜ ਹਾਲਾਤ ਮੈਂ ਜ਼ਿੰਦਗੀ ਚ ਇੰਨੀ ਗੰਦੀ ਰਾਜਨੀਤੀ ਕਦੇ ਨਹੀਂ ਦੇਖੀ ਸੀ ਇੰਨੀ ਗੰਦੀ ਰਾਜਨੀਤੀ ਲੋਕਤੰਤਰ ਦੇ ਵਿੱਚ ਲੋਕਾਂ ਨੂੰ ਵੋਟ ਦੇਣ ਦੀ ਮੈਂ ਅੱਜ ਅਪੀਲ ਕਰਨੀ ਚਾਹੀਦੀ ਸੀ ਅੱਜ ਗੁੰਡਰੇ ਲੈ ਕੇ ਬਦਮਾਸ਼ ਲੈ ਕੇ ਲੋਕਾਂ ਨੂੰ ਡਰਾਣਾ ਨਹੀਂ ਚਾਹੀਦਾ ਸੀ ਅੱਜ ਜੇ ਇੱਕ ਕੈਂਡੀਡੇਟ ਸੇਫ ਨਹੀਂ ਹੈ ਇੱਕ ਕੈਂਡੀਡੇਟ ਸੇਵ ਨਹੀਂ ਹੈ ਇੱਕ ਐਕਸਐਮਐਲ ਹੈ ਮੇਰੀ ਵੀ ਕੋਈ ਵੈਲਿਊ ਹੈ ਮੈਂ ਵੀ ਆਪਣੇ ਲੋਕਾਂ ਨੂੰ ਜਵਾਬ ਦੇਈਆਂ ਪੂਨੇ 2 ਲੱਖ ਵੋਟਰ ਹੈ ਸਾਡੇ 5 ਲੱਖ ਲੋਕ ਹੈ ਅੱਜ ਇਹ ਲੋਕ ਮੈਨੂੰ ਫੋਨ ਕਰਾ ਕੇ ਧਮਕੀਆਂ ਦੇ ਰਿਹਾ ਕਿ ਮੈਂ ਬੈਕਬੋਰਡ ਤੇ ਚਲਾ ਜਾਵਾਂ ਮੇਰੀ ਲਾਸ਼ ਜਾਏਗੀ ਪਰ ਮੈਂ ਬੈਕਬੋਰਡ ਤੇ ਨਹੀਂ ਜਾਊਂਗਾ ਮੈਂ ਆਪਣੇ ਲੋਕਾਂ ਨੂੰ ਇਹ ਹੀ ਅਪੀਲ ਕਰਨਾ ਜਾ ਰਿਹਾ ਹਾਂ ਤੁਹਾਡੇ ਚੈਨਲ ਦੇ ਮਾਧੋਲ ਕੀ ਇਹ ਇਨਸਾਫ ਦੀ ਲੜਾਈ ਹੈ ਜਿੰਦੂ ਮਰਜ਼ੀ ਵੋਟ ਦਿਓ ਪਰ ਵੋਟ ਪੰਜਰੂ ਜਾਈਓ ਇਹ ਲੋਕਾਂ ਨੂੰ ਡਰਿਓ ਨਾ ਇਹਨਾਂ ਦੇ ਜਿਹੜਾ ਸੂਟ ਰਸ਼ਨ ਸ਼ਰਾਬ ਦੀ ਬੋਤਲ ਮੇਰੇ ਜਲੰਧਰ ਵੈਸਟਰੂ ਨਹੀਂ ਖਰੀਦ ਸਕਦੀ ਨਹੀਂ ਖਰੀਦ